ਠੀਕ ਹੈ ਭਾਜੀ, ਸਭ ਕੁਝ ਮਨਜ਼ੂਰ ਆ ਸਾਨੂੰ ਤੇ।
ਅੱਛਾ ਜੀ।
ਹਾਂਜੀ ਹਾਂਜੀ।
ਚਲੋ ਭਾਜੀ ਵਧੀਆ ਗੱਲ ਆ।
ਤੇ ਹੁਣ ਇਹ ਆ ਵੀ ਚਲੋ ਮੁੰਡੇ ਨੂੰ ਆਵਾਜ਼ ਮਾਰੋ ਤੇ ਚਲੋ।
ਤੇ ਭਾਜੀ ਚਲੋ ਵੇਖ ਜਾਂਚ ਕੇ ਕਰ ਲਓ, ਮੁੜ ਕੇ ਕੱਲ ਨੂੰ ਕੋਈ ਗੱਲਬਾਤ ਨਾ ਹੋਵੇ, ਠੀਕ ਹੈ ਨਾ?
ਹਾਂਜੀ ਹਾਂਜੀ।
ਤੇ ਫਿਰ ਆਪਾਂ ਬੁਲਾ ਲਈਏ ਮੁੰਡਾ?
ਹਾਂਜੀ ਹਾਂਜੀ।
ਜਾਓ ਪਿੰਦਰ ਨੂੰ ਬੁਲਾ ਕੇ ਲਿਆਓ।
ਪਿੰਦਰ ਪੁੱਤ, ਆ ਜਾ, ਤੈਨੂੰ ਉੱਥੇ ਬੁਲਾਉਣ ਡਏ ਨੇ।
ਮੰਮੀ, ਆਇਆ ਕੌਣ ਏ?
ਹਾਏ ਹਾਏ ਪੁੱਤ, ਤੈਨੂੰ ਅੱਗੇ ਵੀ ਮੈਂ ਦੱਸਿਆ, ਉਹ ਹੀ ਕੁੜੀ ਵਾਲੇ ਆਏ ਨੇ।
ਅੱਛਾ, ਆ ਗਏ ਨੇ?
ਆਹੋ।
ਠੀਕ ਆ। ਮੰਮੀ, ਜਿਹੜੀ ਗੱਲਬਾਤ ਕਰਨੀ ਤੁਸੀਂ ਕਰ ਲਓ, ਮੈਂ ਕੀ ਕਰਨਾ ਆ ਕੇ ਉੱਥੇ।
ਹਾਂ ਹਾਂ, ਝਾਤੀ ਤਾਂ ਉਹਨੇ ਹੁਣ ਪੁੱਤ ਤੁਹਾਨੂੰ ਤੈਨੂੰ ਹੀ ਮਾਰਨੀ, ਸਾਨੂੰ ਤਾਂ ਮਾਰਨੀ ਨੀ। ਆ ਉੱਥੇ।
ਚਲੋ।
ਇੰਨਾ ਨਹੀਂ ਸੰਗੀਦਾ ਹੁੰਦਾ, ਹੁਣ ਜ਼ਮਾਨਾ ਵੇਖ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਭਾਜੀ ਸਾਡਾ ਮੁੰਡਾ।
ਠੀਕ ਹੈ ਜੀ।
ਤੇ ਜੇ ਕੋਈ ਗੱਲਬਾਤ ਕਰਨੀ ਇਹਦੇ ਨਾਲ ਕਰ ਲਓ।
ਨਹੀਂ ਭਾਜੀ, ਕੋਈ ਨਹੀਂ, ਠੀਕ ਆ, ਮੁੰਡਾ ਸੋਹਣਾ ਵਾ ਤੁਹਾਡਾ।
ਠੀਕ ਹੈ ਨਾ? ਜੋ ਕੁਝ ਹੈਗਾ ਉਹ ਕੁਝ ਜੀ।
ਹਾਂਜੀ ਹਾਂਜੀ। ਨਹੀਂ, ਠੀਕ ਹੈ ਠੀਕ ਹੈ। ਕਿਉਂ ਜੀ?
ਨਹੀਂ, ਮੁੰਡਾ ਸੋਹਣਾ ਵਾ।
ਹੈਂ?
ਹਾਂਜੀ ਭੈਣ ਜੀ, ਕਾਕਾ ਸਾਨੂੰ ਪਸੰਦ ਵਾ।
ਕੋਈ ਗੱਲ ਨਹੀਂ, ਜੇ ਤੁਹਾਨੂੰ ਪਸੰਦ ਆ ਨਾ, ਕੋਈ ਗੱਲਬਾਤ ਕਰਨੀ ਤੇ ਕਰ ਲਓ, ਕੋਈ ਨਹੀਂ।
ਚਲੋ ਕੋਈ ਨਹੀਂ, ਕਰ ਲੈਨੇ ਆ। ਬੇਟਾ ਜੀ, ਕੀ ਨਾਂ ਤੁਹਾਡਾ?
ਸੁਖਪਿੰਦਰ ਸਿੰਘ।
ਅੱਛਾ, ਤੇ ਕਿੰਨਾ ਪੜ੍ਹੇ ਜੀ?
ਪਲੱਸ 2 ਕੀਤੀ।
ਠੀਕ ਆ ਪੁੱਤ, ਅੱਗੇ ਕੀ ਕਰਨ ਦਾ ਇਰਾਦਾ ਹੁਣ?
ਅੱਗੇ ਇੱਥੇ ਡਿਆ ਵੇਖਣ ਕੋਈ ਨੌਕਰੀ ਮਿਲ ਜੇ ਤੇ।
ਅੱਛਾ ਅੱਛਾ।
ਇਹ ਤਾਂ ਸਗੋਂ ਆਂਦੇ ਬਾਹਰ, ਪਰ ਮੇਰਾ ਜੀ ਨਹੀਂ ਕਰਦਾ ਜਾਣ ਨੂੰ।
ਚਲੋ ਕੀ ਕਰਨਾ ਬਾਹਰ ਜਾ ਕੇ, 10 ਕਿੱਲੇ ਤੁਹਾਡੀ ਹੈਗੇ ਆ।
ਅਸੀਂ ਆਨੇ ਚੱਲ ਇੱਕ ਮੁੰਡਾ ਵਾ ਤੇ ਘਰ 'ਚ ਵਾਹਵਾ ਰੌਣਕ ਵਾ, ਤੇ ਜੇ ਕੋਈ ਲਾਗੇ ਨੌਕਰੀ ਮਾੜੀ ਮੋਟੀ ਮਿਲ ਜੇ, ਚੱਲ ਥੋੜੇ ਵੀ ਪੈਸੇ ਮਿਲਦੇ ਨੇ ਨਾ ਤੇ ਸ਼ਾਮਾਂ ਨੂੰ ਘਰ ਆ ਜਾਊਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਹਾਂਜੀ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ, ਠੀਕ ਹੈ।
ਠੀਕ ਹੈ ਨਾ?
ਹਾਂਜੀ ਹਾਂਜੀ।
ਤੇ ਜੇ ਬਾਹਰ ਚੱਲ ਗਿਆ ਸਾਡਾ ਘਰ ਹੀ ਖਾਲੀ ਹੋ ਜਾਣਾ।
ਉਹ ਨਾਲੇ ਮਾਲਕ ਦਿੱਤਾ ਸਭ ਕੁਝ ਤੁਹਾਡੇ ਕੋਲ ਵਾ, ਕੋਈ ਗੱਲ ਨਹੀਂ।
ਹਾਂਜੀ, ਤੇ ਜੇ ਮਿਲ ਜੂ ਠੀਕ ਆ, ਨਹੀਂ ਤੇ ਚਲੋ ਆਪਣਾ ਟਾਈਮ ਗੁਜ਼ਾਰਾ ਕਰੀ ਜਾਵਾਂਗੇ।
ਹਾਂਜੀ ਹਾਂਜੀ।
ਮੈਂ ਕੀ ਕਿਹਾ?
ਹਾਂਜੀ।
ਦੋ ਮੁੰਡੇ ਨੂੰ ਪਿਆਰ, ਠੀਕ ਆ ਨਾ? ਤੇ ਮੁੰਡਾ ਮੰਨ ਲਈਏ ਆਪਾਂ।
ਚਲੋ ਠੀਕ ਆ। ਆ ਲੈ ਪੁੱਤ।
ਲਓ ਜੀ, ਅੱਜ ਤੋਂ ਮੁੰਡਾ ਹੋ ਗਿਆ ਤੁਹਾਡਾ।
ਹਾਂਜੀ ਹਾਂਜੀ।
ਹਾਂਜੀ, ਤੇ ਪ੍ਰਮਾਤਮਾ ਚਲੋ ਚੰਗਾ ਚੰਗਾ ਦਿਨ ਲਿਆਵੇ।
ਹਾਂਜੀ।
ਤੇ ਚਲੋ ਅੱਗੇ ਜਿੱਦਾਂ ਵੀ ਹੋਊਗਾ ਪ੍ਰੋਗਰਾਮ ਹੁੰਦਾ ਜਾਊਗਾ।
ਜੀਵਨ, ਮੈਂ ਤੇ ਭਾਈ ਉਹਨਾਂ ਕਹਿੰਦਾ ਵੀ ਨਾਲ ਹੀ ਸਾਡੇ ਚੱਲ ਜਾਣ। ਹੈਂ?
ਚਲੋ ਭੈਣ ਜੀ, ਤੁਸੀਂ ਵੀ ਨਾਲ ਹੀ।
ਆਹੋ।
ਕੋਈ ਨਹੀਂ, ਕਰ ਲੈਂਦੇ ਸਲਾਹ ਇਹਨਾਂ ਦੇ ਨਾਲ। ਕਿੱਦਾਂ ਕਰੀਏ ਫਿਰ ਦੱਸੋ।
ਮੈਂ ਤੇ ਭੈਣ ਜੀ ਵੇਖੋ ਇੱਕ ਗੱਲ ਕਹਿਣਾ ਵਾਂ ਕਿ ਤੁਸੀਂ ਤੇ ਮੁੰਡਾ ਅੱਜ ਮੱਲਿਆ ਨਾ, ਤੇ ਆ ਮੇਰੇ ਨਾਲ ਦੀ ਨੇ ਤੇ ਕੁੜੀ ਪਤਾ ਨਹੀਂ ਕਿੰਨਾ ਕੁ ਚਿਰ ਪਹਿਲਾਂ ਕਿਤੇ ਉੱਥੇ ਵੇਖੀ, ਕਿਤੇ ਵਿਚਾਰੀ ਉਹ ਕਿਤੇ ਬੱਸੇ ਬੁੱਸੇ ਚੜ੍ਹਦੀ ਸੀ।
ਹਾਂਜੀ ਹਾਂਜੀ।
ਇਹਨੇ ਤੇ ਕਿਤੇ ਉਦੋਂ ਦੀ ਮੱਲ ਕੇ ਬੈਠੀ ਆ, ਤੇ ਇਹ ਹਟੀ ਨਹੀਂ ਵੀ ਮੈਂ ਉੱਥੇ ਮੁੰਡਾ ਵਿਆਹੁਣਾ ਆਪਣਾ ਉਸੇ ਕੁੜੀ ਨਾਲ ਹੀ। ਤੇ ਬਾਕੀ ਜਿੱਦਾਂ ਤੁਸੀਂ ਕਹੋ, ਮੈਂ ਤਾਂ ਕਹਿੰਦਾ ਅਸੀਂ ਤੁਹਾਨੂੰ ਰੁਪਈਆ 500 ਦੇ ਦਿੰਦੇ ਆ।
ਚਲੋ ਭਾਜੀ।
ਉਹ ਨਹੀਂ ਨਹੀਂ, ਨਾਲੇ ਇਸੇ ਬੰਨੇ ਘਰ ਤੁਸੀਂ ਆ ਜਾਓਗੇ ਹਨਾ।
ਨਹੀਂ ਨਹੀਂ। ਆਹੋ, ਤੁਸੀਂ ਵੀ ਭਾਜੀ ਘਰ ਹੋ ਜਾਓਗੇ, ਆਓ ਤੁਸੀਂ ਸਾਡੇ ਨਾਲ ਹੀ ਚੱਲੋ ਸਗੋਂ, ਮੈਂ ਤਾਂ ਕਹਿੰਦੀ ਹਾਂ।
ਚਲੋ ਵੇਖ ਲਓ ਤੁਸੀਂ ਜਿੱਦਾਂ ਕਹੋ, ਜਿੱਦਾਂ ਤੁਹਾਡਾ ਹੁਕਮ ਆ, ਆਪਾਂ ਹੋ ਆਉਂਦੇ ਹਾਂ, ਕੋਈ ਨਹੀਂ ਕੋਈ
ਚਲੋ ਕੋਈ ਨਹੀਂ, ਚੱਲਦੇ ਤੇ ਆ ਜਾਓ ਫਿਰ ਮਗਰ ਹੀ।
ਕੋਈ ਗੱਲ ਨਹੀਂ, ਚਲੋ ਇਦਾਂ ਕਰ ਲੈਂਦੇ ਹਾਂ।
ਚੱਲੀਏ ਫਿਰ ਆਪਾਂ।
ਨਾਲੇ ਕੰਮ ਮੁੱਕ ਜੂ। ਚਲੋ ਚਲੀਏ। ਚੰਗਾ ਭਾਜੀ।
ਚੰਗਾ ਜੀ।
ਹਾਂ।
ਹਾਏ ਹਾਏ ਪੁੱਤ, ਕੀ ਗੱਲ, ਬੜਾ ਚੁੱਪ ਜਿਹਾ ਹੋ ਕੇ ਬਹਿ ਗਿਆ?
ਮੰਮੀ, ਤੁਸੀਂ ਜ਼ਿਆਦਾ ਨਹੀਂ ਕਾਹਲੀ ਕਰਨ ਦੇ?
ਲੈ ਕਾਹਲੀ ਕਾਹਦੀ, ਹੁਣ ਪੁੱਤ ਤੇਰੀ ਉਮਰ ਵਾ।
ਉਹ ਤਾਂ ਚਲੋ ਠੀਕ ਆ, ਮੈਂ ਮੰਮੀ ਕਿੰਨਾ ਕੁਝ ਸੋਚਿਆ ਸੀ ਉਦਾਂ।
ਉਹ ਚੱਲ ਕੋਈ ਗੱਲ ਨਹੀਂ ਪੁੱਤ, ਅਸੀਂ ਤੇਰੇ ਨਾਲ ਹੀ ਆ, ਤੂੰ ਕਿਹੜਾ ਕੱਲਾ ਵਾ?
ਵਿਆਹ ਹੋ ਗਿਆ ਮੰਮੀ, ਕਿੰਨੇ ਖਰਚੇ ਵੱਧ ਜਾਂਦੇ ਆ ਤੇ ਅਗਲੀ ਨੂੰ ਕਿੱਥੋਂ ਚੀਜ਼ਾਂ ਇੰਨੀਆਂ ਲਿਆ ਲਿਆ ਕੇ ਦਵਾਂ ਕਰਾਂਗੇ?
ਹਾਂ ਪੁੱਤ, ਚੀਜ਼ਾਂ ਅਸੀਂ ਲਿਆ ਕੇ ਦੇਵਾਂਗੇ, ਤੈਨੂੰ ਕਾਹਦਾ ਫਿਕਰ ਵਾ?
ਸੋਚਿਆ ਇਹ 4 ਸਾਲ ਨਾ ਘੁੰਮਾਂ ਫਿਰਾਂਗੇ, ਤੁਸੀਂ ਹੁਣੇ ਮੈਨੂੰ ਫਾਹ ਪਾਤਾ।
ਵੇ ਕੁਛ ਨਹੀਂ ਹੁੰਦਾ, ਹੌਲੀ ਜਿਹੀ ਉਮਰ 'ਚ ਤੇਰਾ ਵਿਆਹ ਕਰਾਂਗੇ, ਕਿਤੇ ਅਸੀਂ ਵੀ ਪੋਤੇ ਪੋਤੀਆਂ ਦਾ ਮੂੰਹ ਵੇਖਾਂਗੇ।
ਉਹ ਨਾਲੇ ਮੇਰੀ ਗੱਲ ਸੁਣ, ਇਹ ਫਾਹ ਲੈ ਲੈਣਾ ਚਾਹੀਦਾ ਵਾ। ਇਹ ਫਾਹ ਉਹ ਥੋੜਾ ਹੁੰਦਾ ਵੀ ਬੰਦਾ ਮਰ ਹੀ ਜਾਂਦਾ ਵਾ। ਇਹ ਤੇ ਅੱਧ ਵਿਚਾਲੇ 'ਚ ਰਹਿੰਦਾ ਵਾ, ਨਾ ਮਰਦਿਆਂ 'ਚ ਨਾ ਜਿੰਦਿਆਂ 'ਚ, ਇਦਾਂ ਲੰਘਦੀ ਜਾਂਦੀ ਬਸ, ਅੱਜ ਹੋਰ ਕੱਲ ਹੋਰ, ਫਿਰ ਬੰਦੇ ਨੂੰ ਨਾ ਉਹ ਬਸ ਢੱਬ ਜਿਹਾ ਆ ਜਾਂਦਾ ਵਾ ਤੇ ਇਦਾਂ ਜ਼ਿੰਦਗੀ ਲੰਘ ਜਾਂਦੀ ਹੈ। ਤੇ ਤੂੰ ਫਿਕਰ ਨਾ ਕਰ।
ਨਾਲੇ ਪੁੱਤ ਸਾਡੀ ਹੁਣ ਬੇਇੱਜ਼ਤੀ ਨਾ ਕਰਾਈ, ਅਗਲੇ ਨੂੰ ਹੁਣ ਪਿਆਰ ਵੀ ਦੇ ਗਏ ਤੈਨੂੰ।
ਨਹੀਂ ਨਹੀਂ, ਬੇਇੱਜ਼ਤੀ ਕਾਹਤੋਂ ਕਰਾਉਣੀ ਏ? ਤੇ ਹੁਣ ਤੁਸੀਂ ਫਿਰ ਕਿੱਦਾਂ ਕਰਨਾ ਵਾ?
ਆਪਾਂ ਹੁਣ ਇਦਾਂ ਕਰੀਏ ਵੀ ਇਦਾਂ ਹੀ ਜਿੱਦਾਂ ਹੈਗੇ ਆ ਸਾਧ ਮਰਾਦੇ ਤੇ ਚੱਲੀਏ ਤੇ ਜਾ ਕੇ ਤੇ ਅਸੀਂ ਵੀ ਕੁੜੀ ਨੂੰ ਰੁਪਈਆ 500 ਦੇ ਆਈਏ ਤੇ ਕੁੜੀ ਰੋਕ ਆਈਏ।
ਚਲੋ ਫਿਰ ਏਦਾਂ ਕਰ ਲਓ। ਤੇ ਤੂੰ ਹੁਣ ਘਰੇ ਰਵੀਂ, ਕਿਤੇ ਜਾਵੀਂ ਨਾ।
ਹੈਂ, ਨਾਲੇ ਅਗਲੇ ਕਹਿ ਕੇ ਗਏ ਆ।
ਨਹੀਂ ਨਹੀਂ, ਘਰੇ ਤੇ ਆ ਛੇਤੀ ਆਇਓ।
ਤੇ
ਤੇ ਐਵੇਂ ਫਿਕਰ ਨਾ ਕਰੀ।
ਉਹ ਨਹੀਂ ਨਹੀਂ, ਫਿਕਰ ਹੁਣ ਕਾਹਦਾ ਕਰਨਾ ਵਾ।
ਚੰਗਾ।
ਨਾਲੇ ਕਿਸੇ ਯਾਰ ਦੋਸਤ ਨੂੰ ਨਾ ਜੇ ਦੱਸੀ, ਜਿੰਨੇ ਚਿਰ ਪੱਕਾ ਨਹੀਂ ਹੋ ਜਾਂਦਾ ਕੰਮ।
ਆਹੋ,
ਉਹ ਨਹੀਂ ਨਹੀਂ ਦੱਸਦਾ, ਜਿੱਦਾਂ ਤੁਸੀਂ ਕਹੋਗੇ।
ਪਤਾ ਕੀ, ਤੈਨੂੰ ਪਤਾ ਤਾਂ ਹੈਗਾ ਲੋਕੀ ਝੱਟ ਭਾਨੀਆਂ ਮਾਰ ਦਿੰਦੇ ਪੁੱਤ।
ਆਹੋ, ਇਹ ਤਾਂ ਹੈ।
ਨਾਲੇ ਤੇਰੀ ਮਾਂ ਤੈਨੂੰ ਘੜੀ ਕੁ ਪਿੱਛੋਂ ਉੱਥੇ ਸੜਕ ਤੇ ਲੈ ਲੈ ਜਾਂਦੀ ਤੇ ਮੈਂ ਨਾ ਕਿਤੇ ਹੋਰ ਨਾ ਕਿਤੇ ਕਿਸੇ ਕੋਲ ਸੱਟ ਪੇਟ ਲਵਾ ਕੇ ਬਹਿ ਜਾਣਾ ਐਵੇਂ, ਕੋਈ ਅਗਲਾ ਗੁੱਸੇ ਜਾਣ ਕੇ ਆਖੇ ਇਹ ਕੀ ਕਰਦੇ ਆ ਕੁੜੀ ਦੇ ਲਾਗੇ ਘੜੀ ਪਿੱਛੋਂ।
ਮੈਨੂੰ ਪਤਾ ਕਿੰਨੀ ਚੰਗੀ ਲੱਗਦੀ, ਤੇ ਵੇਖ ਲਾ ਜੇ ਮੈਂ ਕਹਿੰਨੀ ਹਾਂ ਤਾਂ ਰੱਬ ਨੇ ਕੰਮ ਹੋ ਹੀ ਗਿਆ ਨਾ ਸਾਡਾ ਵੀ।
ਹੁਣ ਜ਼ਬਾਨ ਤੇ ਵੀ ਰਿਓ, ਚੰਗੀ ਲੱਗਦੀ ਸੀ ਤੁਹਾਨੂੰ।
ਉਹ ਭਰਾਵਾ, ਮੈਂ ਤਾਂ ਬਥੇਰੀ ਜ਼ਬਾਨ ਤੇ ਰਹਿੰਦੀ ਆ ਪੁੱਤ, ਹੁਣ ਤੂੰ ਸਿਆਣਾ ਬਣੀ।
ਕੋਈ ਨਹੀਂ ਮੰਮੀ।
ਚਲ ਆ ਚੱਲੀਏ, ਮਗਰੋਂ ਕੰਮ ਕਾਰ ਵੇਖ ਲਈ ਮਾੜਾ ਮੋਟਾ। ਹੈਂ,
ਕੋਈ ਗੱਲ ਨਹੀਂ, ਵੇਖ ਲੈਣਾ
ਮੱਝਾਂ ਨੂੰ ਪੱਠੇ ਪੁੱਠੇ ਪਾ ਲਈ।
ਆ ਜਾ।
ਮੈਂ ਵੇਖ ਹੀ ਲੈਣਾ ਵਾ।
ਲੈ ਆਪਾਂ ਕਿੱਥੋਂ ਹੋ ਕੇ ਆ ਗਏ ਤੇ ਸ਼ਦੈਣ ਸੁੱਤੀ ਆ। ਪੁੱਤ ਉੱਠ ਤਾਂ।
ਆ ਗਏ ਹੋ ਤੁਸੀਂ?
ਆਹੋ ਤੇ ਹੋਰ, ਅਸੀਂ ਤੇ ਆ ਗਏ ਆ ਤੇ ਤੂੰ ਸੁੱਤੀ ਆ ਮਜ਼ੇ ਦੇ ਨਾਲ।
ਪਾਣੀ ਲੈ ਕੇ ਆਵਾਂ? ਮੈਂ ਫਿਰ ਕੀ ਕਰਨਾ ਹੈਗਾ, ਨਵ ਚਲ ਗਈ ਹੈਗੀ, ਮੈਂ ਇਕੱਲੀ ਸੀ ਇੱਥੇ, ਮੈਂ ਕਿਹਾ ਚਲ ਸੌਂ ਜਾਂਦੀ ਦੋ ਘੜੀ।
ਅੱਛਾ ਅੱਛਾ, ਠੀਕ ਆ। ਤੇ ਮੇਰੀ ਗੱਲ ਸੁਣ, ਨਹੀਂ ਪਾਣੀ ਨਹੀਂ ਪੀਣਾ, ਪਾਣੀ ਆਪਾਂ ਪੀ ਆਏ ਆ।
ਪਾਣੀ ਲਿਆਵਾਂ?
ਤੇ ਆਪਾਂ ਪੁੱਤ ਮੁੰਡਾ ਰੋਕ ਆਏ ਈ ਓ, ਠੀਕ ਆ ਨਾ? ਤੇ ਹੁਣ ਉਹ ਆਉਣ ਲੱਗੇ ਤੈਨੂੰ ਵੇਖਣ।
ਮੰਮੀ ਏਦਾਂ ਤੇ ਹੱਦ ਹੋ ਗਈ, ਤੁਸੀਂ ਏਦਾਂ ਕਿੱਦਾਂ ਘਰ ਆਏ ਆ? ਜੇ ਮੈਂ ਕੱਲ ਮੈਨੂੰ ਮੁੰਡਾ ਪਸੰਦ ਨਾ ਹੋਇਆ ਤੇ ਫਿਰ ਤੁਸੀਂ ਕਿੱਦਾਂ ਮੇਰੇ ਤੋਂ ਬਿਨਾਂ ਪੁੱਛੇ ਘਰ ਆਏ? ਤੁਸੀਂ ਪੁੱਛ ਤਾਂ ਲੈਂਦੇ ਇੱਕ ਵਾਰੀ।
ਵੇਖ ਮੇਰੀ ਗੱਲ ਸੁਣ ਮੇਰੀ ਧੀ, ਅਸੀਂ ਪੁੱਤ ਤੇਰੇ ਵਾਸਤੇ ਮਾੜਾ ਥੋੜੀ ਸੋਚਣਾ ਵਾ। ਤੇ ਨਾਲੇ ਪੁੱਤ ਮਾਂ ਪਿਓ ਤੇ ਵਧੀਆ ਹੀ ਵਹਿੰਦੇ ਹੁੰਦੇ ਆ, ਤੇ ਜਿੱਦਾਂ ਦਾ ਉਹ ਘਰ ਵਾ ਨਾ, ਤੈਨੂੰ ਮੁੜ ਕੇ ਇਹੋ ਜਿਹਾ ਘਰ ਨੀਗਾ ਮਿਲਣਾ, ਠੀਕ ਆ? ਤੇ ਨਾਲੇ ਅਗਲੇ ਮੂੰਹੋਂ ਮੰਗ ਕੇ ਤਾਂ ਰਿਸ਼ਤਾ ਲੈਣ ਡਏ ਆ, ਹੋਰ ਸਾਨੂੰ ਕੀ ਚਾਹੀਦਾ ਵਾ? ਇਹ ਸੋਚਣਾ।
ਪਰ ਮੰਮੀ, ਤੁਸੀਂ ਫਿਰ ਵੀ ਇੱਕ ਵਾਰ ਮੈਨੂੰ ਤਾਂ ਪੁੱਛ ਲੈਂਦੇ ਘਰੇ ਆਣ ਕੇ। ਨਾਲੇ ਏਡੀ ਵੀ ਕੀ ਜਲਦੀ ਸੀਗੀ ਤੁਹਾਨੂੰ ਮੇਰਾ ਵਿਆਹ ਕਰਨ ਦੀ?
ਚੱਲ ਇੱਕ ਗੱਲ ਵਾ, ਹੁਣ ਮਾਵਾਂ ਧੀਆਂ ਦਾ ਕਾਹਦਾ ਪੜਦਾ ਹੈ? ਤੂੰ ਮੈਨੂੰ ਇਹ ਗੱਲ ਦੱਸ, ਵੀ ਜੇ ਕੁਛ ਹੋਰ ਤੇਰੇ ਦਿਲ 'ਚ ਕੋਈ ਗੱਲ ਹੈਗੀ ਤਾਂ ਉਹ ਵੀ ਦੱਸ ਦੇ ਮੈਨੂੰ।
ਮੰਮੀ, ਦਿਲ 'ਚ ਤਾਂ ਕੋਈ ਗੱਲ ਨਹੀਂ ਆ। ਉਦਾਂ ਤੁਹਾਨੂੰ ਮੈਂ ਕਹਿਣ ਡਈ ਆ, ਜੇ ਮੇਰੀ ਹੁਣ ਤਾਂ ਪਲੱਸ 2 ਹੋਈ ਆ ਤੇ ਹੁਣੇ ਵਿਆਹ ਕਰਕੇ ਮੈਂ ਕਿੱਥੇ ਜਾਣਾ ਵਾ ਬਾਅਦ 'ਚ?
ਲੈ ਪੁੱਤ, ਵਿਆਹ ਤੇ ਕਰਨਾ ਹੀ ਆ, ਸਾਲ ਨੂੰ ਨਾ ਕਰਾਂਗੇ, 2 ਸਾਲਾਂ ਨੂੰ ਕਰ ਦਾਂਗੇ। ਤੇ ਪੁੱਤ ਚੰਗਾ ਘਰ ਨੀਗਾ ਮਿਲਦਾ ਹੁੰਦਾ ਬਾਰ-ਬਾਰ।
ਨਾ ਮੇਰਾ ਅਜੇ ਕੋਰਸ ਪੂਰਾ ਹੋਇਆ ਵਾ।
ਕੋਈ ਗੱਲ ਨਹੀਂ, ਆਪਾਂ 6 ਮਹੀਨੇ ਦਾ ਵਕਫਾ ਪਾ ਲਾਂਗੇ, ਕਹਿ ਦਾਂਗੇ ਉਹਨਾਂ ਨੂੰ ਵੀ 6 ਮਹੀਨੇ ਸਾਡੀ ਕੁੜੀ ਦਾ ਸਿਲਾਈ ਦਾ ਕੋਰਸ ਪੂਰਾ ਹੋ ਲੈਣ ਦੋ ਤੇ ਫੇਰ ਅਸੀਂ ਵਿਆਹ ਕਰਨਾ ਵਾ, ਠੀਕ ਆ ਨਾ? ਅਜੇ ਕਿਹੜਾ ਆਪਾਂ ਤੇਰੇ ਸਵੇਰੇ ਤੋਰ ਦੇਣ ਲੱਗੇ ਆ। ਤੇ ਤੂੰ ਕਾਹਨੂੰ ਫਿਕਰ ਕਰਦੀ ਆ ਪੁੱਤ ਸਾਡੇ ਹੁੰਦਿਆਂ, ਹੈ?
ਚਲੋ ਫਿਰ ਹੁਣ।
ਆਪਾਂ ਕੁਛ ਮਾੜਾ ਥੋੜੀ ਕਰਨਾ ਤੇਰਾ। ਤੇਰੇ ਪਿਓ ਨੇ ਕੱਲੀ ਕੱਲੀ ਚੀਜ਼ ਦਾ ਪਤਾ ਕੀਤਾ ਵਾ, ਸਭ ਕੁਝ ਵੇਖ ਚਾਖ ਕੇ ਫੇਰ ਤੇਰਾ ਰਿਸ਼ਤਾ ਪੱਕਾ ਕਰਕੇ ਆਏ ਉੱਥੇ ਆਪਾਂ।
ਨਹੀਂ, ਤੁਸੀਂ ਮਾੜਾ ਤਾਂ ਨਹੀਂ ਕਰਨਾ ਸੀ। ਚਲੋ ਕੋਈ ਗੱਲ ਨਹੀਂ, ਦੱਸੋ।
ਸਾਡੇ ਵਾਸਤੇ ਤੇ ਪੁੱਤ ਸਾਡਾ ਪੁੱਤ ਵੀ ਤੂੰ, ਸਾਡੀ ਧੀ ਵੀ ਤੂੰ, ਠੀਕ ਆ ਨਾ? ਤੇ ਅਸੀਂ ਕੋਈ ਮਾੜਾ ਘਰ ਥੋੜੀ ਲੱਭਣਾ ਤੇਰੇ ਵਾਸਤੇ। ਤੇ ਵੱਡੀ ਗੱਲ ਤੇ ਪੁੱਤ ਇਹ ਆ ਵੀ ਅਗਲਿਆਂ ਨੇ ਆਪ ਝੋਲੀ ਅੱਡ ਕੇ ਰਿਸ਼ਤਾ ਮੰਗਿਆ ਵਾ, ਤੇ ਉੱਥੇ ਕਦਰ ਵੀ ਸਾਰੀ ਉਮਰ ਰਹਿਣੀ ਤੇਰੀ, ਠੀਕ ਆ ਨਾ?
ਠੀਕ ਆ।
ਆਹੋ, ਤੇ ਹੁਣ ਏਦਾਂ ਕਰ ਮੇਰੀ ਧੀ, ਉੱਠ ਕੇ ਨਾ ਮੂੰਹ ਹੱਥ ਧੋ ਲਾ ਤੇ ਕੱਪੜੇ ਕੁਪੜੇ ਬਦਲ ਲਾ ਆਪਣੇ। ਉਹਨਾਂ ਨੇ ਆਉਂਦੇ ਹੀ ਹੋਣੇ ਆ ਤੇ ਪਿਓ ਤੇਰਾ ਵੀ ਚਲ ਗਿਆ ਵਾ ਸ਼ਹਿਰ, ਆਂਦਾ ਮੈਂ ਥੋੜਾ ਬਹੁਤਾ ਸਮਾਨ ਲਿਆਵਾਂ ਖਾਣ ਪੀਣ ਵਾਸਤੇ। ਅਗਲੇ ਨੂੰ ਚਾਹ ਪਾਣੀ ਤੇ ਪਿਆਲਣਾ ਹੀ ਪੈਣਾ ਵਾ, ਹੈਂ।
ਚਲੋ ਠੀਕ, ਕੋਈ ਨਹੀਂ।
ਸਾਡੀ ਤੇ ਇੰਨੀ ਸੇਵਾ ਕੀਤੀ ਉਹਨਾਂ ਨੇ ਵੀ ਜਿਹੜੀ ਗੱਲ ਨਹੀਂ ਕਰਨ ਵਾਲੀ। ਇਹ ਵੀ ਨਿਆਣੀ ਆ, ਝੱਲੀ ਜਈ, ਮੰਮੀ ਅਜੇ ਨਾ ਕਰੋ। ਇਹਨੂੰ ਇਹ ਨਹੀਂ ਪਤਾ ਵੀ ਐਡਾ ਵਧੀਆ ਘਰ ਬਾਰ-ਬਾਰ ਥੋੜੀ ਮਿਲਦਾ ਹੁੰਦਾ ਵਾ। ਤੇ ਨਾਲੇ ਚੱਲ ਉਹ ਵੀ ਆਉਣਗੇ ਹੁਣ ਤੇ ਉਹ ਵੀ ਪੱਕਾ ਰੋਕਾ ਕਰ ਜਾਣਗੇ ਤੇ ਚਲੋ 6 ਮਹੀਨਿਆਂ ਨੂੰ ਵਿਆਹ ਕਰ ਦਾਂਗੇ। ਧੀਆਂ ਕਿਹੜੀਆਂ ਘਰ ਰੱਖ ਹੁੰਦੀਆਂ ਵਾ, ਇੱਕ ਨਾ ਇੱਕ ਦਿਨ ਤੇ ਪੁੱਤ ਵਿਆਹੁਣਾ ਹੀ ਆ ਤੈਨੂੰ। ਲੈ ਮੇਰੀ ਤੇ ਚਾਹ ਵੀ ਬਣ ਗਈ ਆ, ਅਜੇ ਤੱਕ ਆਏ ਨੀ ਗੇ। ਆ ਗਏ ਤੁਸੀਂ?
ਆਹੋ, ਆਹ ਸਮਾਨ ਰੱਖਤਾ ਇੱਥੇ ਹੈ।
ਚੱਲ ਰੱਖ ਦੋ, ਤੁਸੀਂ ਤੇ ਬੜੀ ਛੇਤੀ ਆ ਗਏ ਜੀ।
ਉਹ ਦੱਸ, ਆਹ ਕਿਤੇ ਲਾਗੇ ਤੇ ਅੱਡਾ ਹੈਗਾ ਵਾ।
ਅੱਛਾ ਅੱਛਾ, ਤੇ ਮੈਂ ਤਾਂ ਚਾਹ ਵੀ ਬਣਾ ਲਈ ਸੀ, ਕਹਿੰਦੇ ਸੀ ਨਾ ਆਪਾਂ ਮਗਰੇ ਹੀ ਆ ਗਏ ਆ।
ਆਹੋ। ਉਹ ਚੱਲ ਕੋਈ ਨਹੀਂ, ਬਣੀ ਉਹਦੇ ਨਾਲ ਹੀ ਪਿਆਲ ਦਾਂਗੇ ਉਸੇ ਵੇਲੇ, ਹਨਾ।
ਆਹੋ, ਤਾਂ ਹੀ ਕਹਿਣ ਡਈ ਆ ਨਾ ਵੀ ਬਹੁਤਾ ਚਿਰ ਜੇ ਨਾ ਰੁਕੇ ਤੇ ਫੇਰ ਚੱਲ ਚਾਹ ਚੁ ਬਣਾ ਕੇ ਰੱਖ ਲੈਣੀ ਆ ਮੈਂ।
ਉਹ ਚੱਲ ਫਿਰ ਵੀ 10 ਮਿੰਟ ਬਹਿਣਾ ਹੀ ਪੈਣਾ ਵਾ, ਹਨਾ।
ਆਹੋ, ਤੇ ਕਰ ਲਈ ਮੈਂ ਆਪਣੀ ਜੱਸ ਨਾਲ ਗੱਲ।
ਐਡੀ ਛੇਤੀ ਵੀ ਕਾਹਦੀ ਹੁੰਦੀ ਹੈ ਬੰਦੇ ਤੋਂ। ਅੱਛਾ, ਕੀ ਆਂਦੀ ਹੈ?
ਪਹਿਲਾਂ ਤਾਂ ਬੜੀ ਔਖੀ ਹੋਈ, ਆਂਦੀ ਕੀ ਗੱਲ ਆ ਮੰਮੀ, ਤੁਸੀਂ ਤਾਂ ਬਸ ਇੱਕੋ ਗੱਲ ਦੇ ਮਗਰੇ ਹੀ ਪੈ ਗਏ ਜੇ।
ਅੱਛਾ। ਹਾਂ
ਫਿਰ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਪੁੱਤ ਵੇਖ, ਐਡੀ ਛੇਤੀ ਮੁੜ ਕੇ ਰਿਸ਼ਤਾ ਨਹੀਂ ਏਡਾ ਵਧੀਆ ਲੱਭਣਾ, ਠੀਕ ਆ ਨਾ?
ਹਾਂ ਹਾਂ। ਹੂੰ ਹੂੰ।
ਨਾਲੇ ਅਗਲੇ ਝੋਲੀ ਅੱਡ ਕੇ ਰਿਸ਼ਤਾ ਮੰਗਣ ਡਏ ਆ, ਹੋਰ ਕੀ ਚਾਹੀਦਾ ਪੁੱਤ ਤੈਨੂੰ?
ਆਹੋ। ਹਾਂ ਹਾਂ ਹਾਂ।
ਤੇ ਫਿਰ ਸਮਝ ਗਈ, ਓਦਾਂ ਹੈਗੀ ਸਿਆਣੀ ਆ।
ਉਹ ਨਾਲੇ ਕਹਿਣਾ ਅਸੀਂ ਕਮਲੀਏ, ਸਾਰੀ ਉਮਰ ਰਾਜ ਕਰੇਂਗੇ ਉੱਥੇ।
ਨਹੀਂ, ਮੈਂ ਤਾਂ ਦੱਸਿਆ, ਮੈਂ ਕਿਹਾ ਪਿਓ ਤੇਰੇ ਨੇ ਕੱਲੀ ਕੱਲੀ ਗੱਲ ਦਾ ਪਤਾ ਕੀਤਾ, ਫੇਰ ਤੇ ਰਿਸ਼ਤਾ ਕੀਤਾ ਵਾ, ਐਦਾਂ ਥੋੜੀ ਤੈਨੂੰ ਉੱਥੇ ਸੁੱਟ ਦੇਣ ਲੱਗੇ ਆ ਆਪਾਂ।
ਆਹੋ। ਹਾਂ ਹਾਂ। ਹੂੰ ਹੂੰ। ਉਹ ਤਾਂ ਖੁਸ਼ ਹੀ ਉਤਰਾ।
ਤੇ ਹੁਣ ਖੁਸ਼ ਨਾ ਹੋਣ ਡਈ ਆ, ਹੁਣ ਡਈ ਆ ਕੱਪੜੇ ਬਦਲਣ, ਤੇ ਮੈਂ ਤਾਂ ਹੀ ਰਸੋਈ ਚ ਆ ਗਈ ਸੀ, ਮੈਂ ਕਿਹਾ ਮੈਂ ਫਟਾਫਟ ਕੰਮ ਸਾਂਭ ਲਾਂ।
ਅੱਛਾ ਅੱਛਾ, ਚੱਲ ਕੋਈ ਨਹੀਂ ਫਿਰ। ਆ ਚੱਲ ਕੋਈ ਨਹੀਂ।
ਠੀਕ ਵਾ ਨਾ?
ਆਹੋ।
ਨਾ ਚੱਲ ਵੇਖੋ ਤੁਸੀਂ ਭਲਾ ਬਾਹਰ ਆਉਂਦੇ ਹੀ ਹੁਣ ਭਾਵੇਂ।
ਆ ਚੱਲ ਠੀਕ ਆ, ਚੰਗਾ।
ਮੰਮੀ, ਕਿੱਥੇ ਆ ਤੁਸੀਂ?
ਹਾਂ ਪੁੱਤ, ਹੋ ਗਈ ਆ ਤਿਆਰ?
ਮੈਂ ਕਿਹਾ ਆਹ ਵਾਲਾ ਸੂਟ ਪਾਇਆ ਵਾ, ਦੇਖ ਲਓ ਸਹੀ ਆ।
ਲੈ ਕਿਤੇ ਕਿੱਡੀ ਸੋਹਣੀ ਲੱਗਣ ਡਈ ਮੇਰੀ ਧੀ। ਪੁੱਤ ਤੂੰ ਤੇ ਜਿਹੜਾ ਮਰਜ਼ੀ ਰੰਗ ਪਾ ਲੈ ਤੇ ਤਿਉਂ ਫੁੱਟ ਫੁੱਟ ਪੈਂਦਾ ਵਾ ਹੈ। ਬੜੀ ਸੋਹਣੀ ਲੱਗਣ ਡਈ ਆ। ਤੇ ਆਉਂਦੇ ਹੀ ਹੋਣੇ ਆ ਪੁੱਤ ਹੈ। ਚਾਹ ਚੂਹ ਮੈਂ ਬਣਾ ਲਈ ਆ।
ਤੇ ਕਰਾਵਾਂ ਕੋਈ ਨਾਲ ਕੰਮ?
ਨਹੀਂ ਨਹੀਂ, ਤੂੰ ਕੀ ਕਰਨਾ, ਤੂੰ ਆਰਾਮ ਨਾਲ ਬਹਿ। ਆਉਂਦੇ ਆ ਤੇ ਫਿਰ ਤੈਨੂੰ ਦੱਸ ਦਿੰਨੀ ਆ, ਠੀਕ ਆ? ਜਦੋਂ ਆਵਾਜ਼ ਮਾਰਾਂਗੇ ਤੇ ਫਿਰ ਤੂੰ ਆਈ ਲਾਗੇ।
ਕੋਈ ਨਹੀਂ।
ਆਹੋ।
ਆ ਘਰ ਵਾ ਹੈਂ? ਤੂੰ ਅੱਗੇ ਹੁਣ, ਤੂੰ ਤਾਂ ਪਹਿਲਾਂ ਵੀ ਗਈ ਆ।
ਆਜੋ ਆਜੋ।
ਚੱਲ ਪੁੱਤ, ਮੈਂ ਵੇਖਾਂ ਭਲਾ ਬਾਹਰ ਜਾ ਕੇ।
ਠੀਕ ਆ।
ਜੀਵਨ, ਉਹ ਬਾਹਰ ਆ ਗਏ ਲੱਗਦੇ।
ਹਾਂਜੀ। ਲੈ ਆ ਗਈ ਉਹ ਪੁੱਤ, ਹੁਣ ਆਵਾਜ਼ ਮਾਰੂ ਫਿਰ ਆ ਜੀ।
ਠੀਕ ਆ, ਕੋਈ ਨਹੀਂ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਆ ਜਾਓ।
ਸਤਿ ਸ਼੍ਰੀ ਅਕਾਲ।
ਆ ਜਾਓ ਆ ਜਾਓ।
ਆ ਜਾਓ ਭਾਈ, ਭਾਈ।
ਬੈਠੇ ਬੈਠੇ, ਬਹਿ ਜਾ। ਹੋਰ ਸੁਣਾਓ ਜੀ, ਠੀਕ ਠਾਕ ਆ?
ਹਾਂਜੀ, ਵਧੀਆ ਵਧੀਆ ਭਾਈ, ਤੁਸੀਂ ਸੁਣਾਓ?
ਆ ਗਏ ਠੀਕ ਠਾਕ ਘਰ ਫਿਰ?
ਹਾਂਜੀ ਹਾਂਜੀ।
ਚਲੋ ਵਧੀਆ ਹੋ ਗਿਆ। ਗਰਮੀ ਮੈਂ ਕਿਹਾ ਵਾਹ ਵੱਧ ਹੀ ਜਾਂਦੀ ਉਦਾਂ,
ਓਏ ਆਹੋ ਭਾਜੀ, ਗਰਮੀ ਦਾ ਹੁਣ ਫਿਰ ਟਾਈਮ ਆ, ਤੁਹਾਨੂੰ ਪਤਾ ਹੀ ਹੈ।
ਲੋ ਭਾਜੀ।
ਬੱਤੀਆਂ ਦੇ ਵੀ ਕੱਟ ਕੁੱਟ ਲੱਗਦੇ ਆ ਨਾ।
ਹਾਂਜੀ ਹਾਂਜੀ।
ਚਲੋ ਇਦਾਂ ਲੰਘਦਾ ਹੀ ਰਹਿਣਾ ਟਾਈਮ।
ਆਹੋ ਜੀ, ਇਹ ਤੇ ਫਿਰ ਆਈ ਹੈ। ਹੋਰ ਭਾਜੀ, ਆ ਜੇ ਸਾਡਾ ਘਰ ਗਰੀਬੀ ਦਵਾ ਜੇ ਮਾੜਾ ਮੋਟਾ।
ਬਹੁਤ ਵਧੀਆ, ਬਹੁਤ ਵਧੀਆ ਭਾਜੀ। ਗਰੀਬੀ ਦਾ ਵਾ ਕਾਹਦਾ ਵਾ, ਵੇਖੋ ਤੁਸੀਂ ਆਪਣੇ ਘਰ 'ਚ ਬੈਠੇ, ਤੁਸੀਂ ਕਿਹੜੇ ਬਗਾਨੇ ਘਰ ਬੈਠੇ ਹੋ।
ਹਾਂਜੀ ਹਾਂਜੀ ਹਾਂਜੀ
ਬਾਕੀ ਇਹ ਹੁਣ ਜਦ ਆਹ ਛੱਤਾਂ ਪੁਰਾਣੀਆਂ ਨਾ ਬਾਲਿਆਂ ਵਾਲੀਆਂ, ਇਹਨਾਂ ਦਾ ਸਗੋਂ ਸੁੱਖ ਬੜਾ ਜੇ, ਇਹਨਾਂ ਦੀ ਗਰਮੀ ਘੱਟ ਜੇ।
ਹਾਂਜੀ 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 ਹਾਂਜੀ। ਆਹ ਇਹ ਤਾਂ ਗੱਲ ਹੈ।
ਆਹ ਜਿਹੜੇ ਅਸੀਂ ਲੈਂਟਰ ਲੂੰਟਰ ਪਾ ਲਏ ਆ ਨਾ, ਉਹ ਤਪਦੇ ਜੇ ਜ਼ਿਆਦਾ।
ਹਾਂਜੀ ਹਾਂਜੀ।
ਆਹ ਸਗੋਂ ਬਹੁਤ ਵਧੀਆ ਵਾ। ਇਹ ਮੈਂ ਕਹਿੰਦਾ ਵੀ ਜੇ ਕਿਤੇ ਕੱਲ੍ਹ ਨੂੰ ਨਵੇਂ ਕਮਰੇ ਵੀ ਪਾਓਗੇ ਤੇ ਆਹ ਪੁਰਾਣੇ ਨਾ ਢਾਇਓ।
ਆਹੋ ਚਲੋ, ਉਹਦੇ ਭਾਜੀ ਕੋਈ ਟਾਈਮ ਆਊਗਾ ਫੇਰ ਹੀ ਆ।
ਕੋਈ ਗੱਲ ਨਹੀਂ, ਆਪੇ ਮਹਾਰਾਜ ਕਰੂ ਸਾਰੇ ਕੰਮ।
ਹਾਂਜੀ ਹਾਂਜੀ।
ਸਾਨੂੰ ਭਾਜੀ ਕਿਸੇ ਚੀਜ਼ ਦੀ ਲੋੜ ਨਹੀਂ ਗੀ।
ਠੀਕ ਹੈ ਠੀਕ ਹੈ।
ਚਲੋ ਇਹਨਾਂ ਨੇ ਜਿੱਦ ਕੀਤੀ ਆ, ਇਹਨਾਂ ਨੂੰ ਚਲੋ ਧੀ ਭੈਣ ਚੰਗੀ ਲੱਗੀ ਤੁਹਾਡੀ ਤੇ ਇਹਨਾਂ ਕਿਹਾ ਵੀ ਆਹ ਗੱਲ ਵਾ।
ਹਾਂਜੀ ਹਾਂਜੀ। ਨਹੀਂ, ਕੋਈ ਗੱਲ ਨਹੀਂ ਭਾਜੀ।
ਹੋਰ ਸਾਨੂੰ ਕਿਸੇ ਚੀਜ਼ ਦੀ 1 ਰੁਪਈਏ ਦੀ ਚੀਜ਼ ਨਹੀਂ ਚਾਹੀਦੀ ਸਾਨੂੰ।
ਠੀਕ ਹੈ ਠੀਕ ਹੈ।
ਮਹਾਰਾਜ ਨੇ ਸਾਰਾ ਕੁਝ ਦਿੱਤਾ ਵਾ ਤੇ ਅਸੀਂ ਸਦ ਮੁਰਾਦੇ ਜੇ ਬੰਦੇ ਆ, ਕੋਈ ਗੱਲ ਨਹੀਂ ਹੈਗੀ ਤੇ ਟਾਈਮ ਪਾਸ ਹੁੰਦਾ।
ਬਾਕੀ ਭੈਣ ਜੀ, ਗੱਲ ਇੱਕ ਇਹ ਜੇ ਵੀ ਅਸੀਂ ਲੈਣ ਦੇਣ ਦੇ ਚੱਕਰ ਵਿੱਚ ਹੈ ਨਹੀਂ ਜੀ, ਕਿਉਂ ਜੀ?
ਸਾਡੇ ਕੋਲ ਧੀ ਧੀ ਆ ਬਸ ਭੈਣ ਜੀ।
ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਬਸ ਸਾਨੂੰ ਚਾਹੀਦੀ ਵੀ ਧੀ ਧੀ ਹੈ।
ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਤਾ ਵੀ ਤੁਸੀਂ ਇਹ ਗੱਲ ਦਾ ਫਿਕਰ ਹੀ ਨਾ ਕਰੋ।
ਹਾਂਜੀ ਠੀਕ ਹੈ ਭੈਣ ਜੀ। ਭੈਣ ਜੀ ਮੈਂ ਚਾਹ ਲੈ ਆਵਾਂ?
ਨਹੀਂ ਭੈਣ ਜੀ, ਚਾਹ ਰਹਿਣ ਦਿਓ, ਪਹਿਲਾਂ ਜਿਹੜੇ ਕੰਮ ਆਏ ਮੈਂ ਆਨੀ ਉਹ ਕਰ ਲਈਏ।
ਅੱਛਾ, ਪਹਿਲਾਂ ਬੇਟੀ ਨੂੰ ਆਵਾਜ਼ ਮਾਰਨਾ ਫਿਰ।
ਹਾਂਜੀ ਹਾਂਜੀ, ਆਵਾਜ਼
ਆਹੋ ਬੁਲਾ ਲਓ
ਚਲੋ ਮਾਰੋ।
ਮਾਰ ਲਓ।
ਪਹਿਲਾਂ, ਭੁਗਤਾ ਲਈਏ ਕੰਮ ਸਾਰਾ।
ਚਲੋ ਠੀਕ ਆ।
ਹਾਂਜੀ ਹਾਂਜੀ।
ਜੱਸ ਪੁੱਤ, ਪ੍ਰਾਹੁਣੇ ਆ ਗਏ ਆ ਤੇ ਆ ਜਾ ਮੇਰੀ ਧੀ ਬਾਹਰ, ਹੁਣ ਸੱਦਣ ਡਏ ਆ ਉਹ।
ਹਾਂਜੀ। ਚਲੋ।
ਚਲ ਆ ਜਾ, ਆ ਜਾ ਪੁੱਤ, ਆ ਜਾ ਮਿਲ ਲਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬਹਿ ਜਾ ਬੇਟਾ।
ਆ ਬਹਿ ਇੱਧਰ ਆ ਜਾ।
ਆ ਜੀ ਸਾਡੀ ਬੇਟੀ।
ਬਹੁਤ ਵਧੀਆ ਜੀ, ਬੜੀ ਕਿਰਪਾ ਮਹਾਰਾਜ ਦੀ। ਦੋ ਫਿਰ ਕੁੜੀ ਨੂੰ ਪਿਆਰ। ਬੈਠੋ ਭੈਣ ਜੀ, ਬੈਠੋ ਤੁਸੀਂ।
ਹਾਂਜੀ ਹਾਂਜੀ।
ਆ ਲੈ ਪੁੱਤ, ਅੱਜ ਤੂੰ ਮੇਰੀ ਨਾ ਧੀ ਬਣ ਗਈ ਆ ਹੁਣ ਤੂੰ।
ਉਹ ਭਾਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਵਧਾਈ ਹੋਏ ਭੈਣ ਜੀ ਤੁਹਾਨੂੰ ਬਹੁਤੀ ਬਹੁਤੀ।
ਭੈਣ ਜੀ, ਤੁਹਾਨੂੰ ਬਹੁਤੀ ਬਹੁਤੀ।
ਚਲੋ ਮਹਾਰਾਜ ਚੰਗਾ ਟਾਈਮ ਲੰਘਾਵੇਗਾ ਹੁਣ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ ਨਾ? ਤੇ ਸਾਰਾ ਕੁਝ ਠੀਕ ਹੀ ਹੋਊਗਾ।
ਹਾਂਜੀ।
ਤੇ ਬਾਕੀ ਚਲੋ ਭਾਜੀ, ਅਸੀਂ ਤੇ ਇਦਾਂ ਦੇ ਬੰਦੇ ਆ ਵੀ ਸਾਨੂੰ ਤਾਂ ਰਿਸ਼ਤੇਦਾਰ ਇਦਾਂ ਦੇ ਚਾਹੀਦੇ ਆ ਵੀ ਜਿਹੜੇ ਅਸੀਂ ਆਵਾਜ਼ ਮਾਰੀਏ ਤੇ ਭੱਜੇ ਆਉਣ, ਤੇ ਜੇ ਕਿਤੇ ਅਗਲੇ ਨੂੰ ਜ਼ਰੂਰਤ ਹੋਏ ਤੇ ਅਸੀਂ ਵੀ ਅੱਧੀ ਰਾਤ ਜਾਈਏ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹੋਰ ਸਾਨੂੰ ਕਿਸੇ ਚੀਜ਼ ਦਾ ਲਾਲਚ ਨਹੀਂਗਾ।
ਠੀਕ ਹੈ, ਠੀਕ।
ਭੈਣ ਜੀ, ਆ ਜਾਓ ਅੰਦਰ, ਚਾਹ ਪੀ ਲਓ।
ਆਜੋ ਭਾਜੀ।
ਚਲੋ ਜੀ।
ਚੰਗਾ ਭਾਜੀ ਫਿਰ, ਹੁਣ ਚਾਹ ਪਾਣੀ ਪੀ ਲਿਆ ਤੇ ਸਾਨੂੰ ਹੁਣ ਤੁਸੀਂ ਛੁੱਟੀ ਦਿਓ।
ਚਲੋ ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ, ਠੀਕ।
ਹੈਂ, ਚੰਗਾ ਪੁੱਤ,
ਠੀਕ ਹੈ ਭੈਣ ਜੀ।
ਹਾਂਜੀ ਸਰ।
ਚੰਗਾ ਭਾਜੀ।
ਚੰਗਾ ਜੀ।
ਚੰਗਾ ਪੁੱਤ, ਫੋਨ ਫਾਨ ਲਾਇਓ ਹੁਣ।
ਹਾਂਜੀ।
ਠੀਕ ਆ, ਕੋਈ ਨਹੀਂ, ਮੈਂ ਵੀ ਲਾਵਾਂਗੀ ਜਾ ਕੇ।
ਠੀਕ।
ਚਲੋ ਚੱਲੀਏ ਫਿਰ, ਆ ਜਾਓ।
ਮੇਰਾ ਪੁੱਤ, ਪੁੱਤ ਸੁਭਾਅ ਤੇ ਮੈਨੂੰ ਵਾਹਵਾ ਹੀ ਚੰਗਾ ਲੱਗਦਾ ਨਾ ਦੋਵਾਂ ਜੀਆਂ ਦਾ। ਹੈ ਤੂੰ ਸੌਖੀ ਰਹਿਣਾ ਆਪਣੇ ਘਰ, ਵੇਖੀ ਸਹੀ ਤੂੰ।
ਮੰਮੀ, ਪਰ ਆਂਟੀ ਪੇਸ਼ ਹੀ ਪੈ ਗਈ, ਵੇਲਾ ਕਿੱਥੋਂ ਮੈਨੂੰ ਵੇਖ ਲਿਆ ਨੇ।
ਚੱਲ ਕੋਈ ਨਹੀਂ, ਤੇਰੇ ਸੰਜੋਗ ਹੋਣਗੇ ਉੱਥੇ, ਹੈ ਬਹਾਨੇ ਹੀ ਬਣਦੇ ਹੁੰਦੇ ਆ ਪੁੱਤ, ਕੋਈ ਗੱਲ ਨਹੀਂ। ਚੱਲ ਲਾ ਲਾ ਕੱਪੜੇ, ਗਰਮੀ ਬੜੀ ਆ।
ਚਲੋ ਕੋਈ ਨਹੀਂ।
ਹਾਂ।
ਠੀਕ ਆ, ਮੈਂ ਵੀ ਲਾ ਲਾਂ ਫਿਰ।
ਮੈਂ ਕਿਹਾ ਮੈਂ ਜੋ ਵੀ ਕੀਤਾ ਵੇਲਾ ਵਧੀਆ ਹੀ ਹੈ ਨਾ, ਕਿੱਡੇ ਵਧੀਆ ਜੀ ਨੇ।
ਹੂੰ ਉਹ ਚੱਲ ਅਸੀਂ ਵੀ ਤੇਰੀ ਪਸੰਦ ਤੇ ਫੁੱਲ ਚਾੜਤੇ, ਅਸੀਂ ਕਿਹੜੀ ਕੋਈ ਗੱਲ ਕੀਤੀ।
ਹੁਣ ਕਿਤੇ ਪਸੰਦ ਮਾੜੀ ਤੇ ਨਹੀਂ ਨਾ ਮੇਰੀ? ਕਿਤੇ ਹੀਰੇ ਵਰਗੀ ਕੁੜੀ ਸੀ।
ਨਹੀਂ, ਚੰਗਾ ਹੀ ਆ, ਜੋ ਕੀਤਾ ਵਧੀਆ ਕੀਤਾ। ਚਲੋ ਮੈਂ ਤੇ ਇਹ ਆਨਾ ਵਾਂ ਵੀ ਸ਼ਕਲ ਸੂਰਤ ਤੇ ਚੰਗੀ ਆ, ਤੇ ਇਹ ਆ ਵੀ ਧੀ ਭੈਣ ਅਕਲ ਵਾਲੀ ਹੋਏ ਤੇ ਇੱਜ਼ਤ ਕਰੇ,
ਸਾਰੇ ਕੰਮ ਹੀ ਹੋਣੇ ਆ, ਆਪਣੇ ਹੱਥ ਵੱਸ ਵੀ ਹੁੰਦਾ। ਜੇ ਆਪ ਹੀ ਆਉਂਦਿਆਂ ਨੋਕ ਟੋਕ ਕਰਾਂਗੇ ਤਾਂ ਧੀ ਪੁੱਤ ਨੇ ਤਾਂ ਉਦਾਂ ਦਾ ਹੀ ਹੋ ਜਾਣਾ, ਹਨਾ?
ਉਹ ਤੇ ਹੈ। ਚਲੋ ਮਹਾਰਾਜ ਚੰਗਾ ਕਰੂ।
ਆਪਣੀਆਂ ਧੀਆਂ ਵਾਂਗ, ਨੂੰਹਾਂ ਨੂੰ ਵੀ ਆਪਣੀਆਂ ਧੀਆਂ ਵਾਂਗੂ ਸਮਝਣਾ ਚਾਹੀਦਾ।
ਉਹ ਭਾਈ ਤੇਰੇ ਨਾਲ ਹੀ ਕੁੰਡ ਅੜਦੇ ਉਹਦੇ ਝਾੜੇ ਤੇ, ਸਾਨੂੰ ਤਾਂ ਕੋਈ ਮਤਲਬ ਨਹੀਂ।
ਤੇ ਮੇਰਾ ਫਿਕਰ ਨਾ ਕਰਿਓ,
ਨੂੰਹ ਸੱਸ ਦਾ ਹੁੰਦਾ ਪੰਗਾ ਜਦੋਂ ਪੈਂਦਾ।
ਕੋਈ ਗੱਲ ਹੀ ਨਹੀਂ, ਮੈਂ ਇਹੋ ਜਿਹਾ ਕੰਮ ਹੀ ਨਹੀਂ ਕਰਨਾ ਜਿੰਨਾ ਪੰਗਾ ਪਵੇ।
ਆਪਣੇ ਹਾਰ ਸ਼ਿੰਗਾਰ ਦਾ ਹੁਣ ਜਿਹੜਾ ਨਾ ਉਹ ਥੋੜਾ ਹਿਸਾਬ ਕਿਤਾਬ ਘੱਟ ਕਰਦੀ।